ਖੜਿਆਲ ਪਿੰਡ ਦੇ ਕੋਲ ਨਹਿਰ ਦੇ ਵਿੱਚ ਪਏ ਪਾੜ ਨੂੰ ਹੋਰ ਵਧਣ ਕਰਕੇ ਪਾਣੀ ਜਿਹੜਾ ਹੈ ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚ ਗਿਆ। ਲਗਭਗ ਹਜ਼ਾਰਾਂ ਏਕੜ ਜ਼ਮੀਨ ਇਸ ਦੇ ਨਾਲ ਪ੍ਰਭਾਵਿਤ ਹੋਈ ਹੈ, ਜਿਸ ਤੋਂ ਬਾਅਦ ਲੋਕ ਆਪਣਾ ਸਾਰਾ ਕੰਮਕਾਰ ਛੱਡ ਕੇ ਇਸ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਕੋਈ ਮਦਦ ਜਿਹੜੀ ਪਹਿਲਾਂ ਨਹੀਂ ਕੀਤੀ ਗਈ ਸੀ, ਜਿਸ ਦੇ ਕਰਕੇ ਕਿਸਾਨ ਲਗਾਤਾਰ ਨਿਰਾਸ਼ ਨਜ਼ਰ ਆ ਰਹੇ ਸੀ, ਇਲਜ਼ਾਮ ਲਗਾ ਰਹੇ ਸੀ। ਪਰ ਹੁਣ ਇਸ ਤਮਾਮ ਚੀਜ਼ਾਂ ਨੂੰ ਲੈ ਕੇ ਉੱਥੋਂ ਦੇ DC ਦੀ ਸਟੇਟਮੈਂਟ ਸਾਹਮਣੇ ਆਈ ਹੈ, ਉਹਨਾਂ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਆਓ ਸੁਣਦੇ ਹਾਂ ਕਿ ਆਖਿਰ ਪ੍ਰਸ਼ਾਸਨ ਕਿਉਂ ਨਹੀਂ ਦੇ ਰਿਹਾ ਸੀ ਇਹਨਾਂ ਲੋਕਾਂ ਦਾ ਸਾਥ।
ਦੇਖੋ, ਇਹ ਸਵੇਰੇ ਅੱਜ ਤਕਰੀਬਨ 5 ਵਜੇ ਦੇ ਲਾਗੇ ਛਾਗੇ ਜਿਹੜਾ ਹੈ ਇਹ ਇਹਨੂੰ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਸਵੇਰੇ 5 ਵਜੇ ਲਾਗੇ ਛਾਗੇ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸਡੀਐਮ ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਵੀ ਮੌਕੇ 'ਤੇ ਭੇਜ ਦਿੱਤਾ ਔਰ ਮੈਂ ਨਹਿਰੀ ਮਹਿਕਮੇ ਦੇ ਜਿਹੜੇ ਐਸਡੀਓ ਔਰ ਜੇਈ ਉਹ ਵੀ ਮੌਕੇ 'ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਜਿਹੜੇ ਐਕਸੀਅਨ ਆ ਉਹ ਵੀ ਮੌਕੇ 'ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਬਹੇਗਾ ਉਹ ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ 2 ਦਿਨ ਹੋਰ ਲੱਗਣਗੇ। ਤੇ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ, ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਵਾਹੁੰਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਵਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
ਡੀਸੀ ਸਾਹਿਬ, ਜਿਹੜੀ ਜਗ੍ਹਾ ਤੇ ਅੱਜ ਪਾੜ ਪਿਆ ਹੈ, ਪਿਛਲੇ ਸਾਲ ਵੀ ਇਹੀ ਜਗ੍ਹਾ ਤੇ ਪਾੜ ਪਿਆ ਸੀ ਤੇ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਪੱਕਾ ਨਹੀਂ ਕੀਤਾ ਹੈਗਾ, ਤਾਂ ਕਰਕੇ ਇਹ ਪੋਜੀਸ਼ਨ ਆਈ।
ਬਿਲਕੁਲ, ਇਹਦੀ ਇਨਕੁਆਇਰੀ ਮੈਂ ਐਸਡੀਐਮ ਸਾਹਿਬ ਨੂੰ ਕਹਾਂਗਾ ਕਿ ਇਨਕੁਆਇਰੀ ਵੀ ਕਰ ਲੈਣ, ਕਿਉਂਕਿ ਪਿਛਲੀ ਸਾਲ ਜਦੋਂ ਪਾੜ ਪਿਆ ਹੈ ਉਸ ਤੋਂ ਬਾਅਦ ਦੀ ਸਟਰੈਂਥਨਿੰਗ ਪ੍ਰੋਪਰ ਹੋਣੀ ਚਾਹੀਦੀ ਸੀ। ਉਸ ਤੋਂ ਬਾਅਦ ਕੀ ਕਿਸੇ ਕਿਸਾਨ ਨੇ ਫਿਰ ਇਹਨੂੰ ਆਪਣੇ ਖੇਤ 'ਚ ਮਿਲਾਇਆ ਹੈ, ਆਪਾਂ ਇਹ ਸਾਰੀ ਇਨਕੁਆਇਰੀ ਕਰ ਲਾਂਗੇ।
ਡੀਸੀ ਸਾਹਿਬ, ਜਿੰਨਾ ਨੁਕਸਾਨ ਕਿਸਾਨਾਂ ਦਾ ਹੋਇਆ ਖੇਤੀ ਦਾ, ਜਿਹੜੇ ਫਸਲਾਂ ਲੱਗੀਆਂ ਸੀ।
ਕਿ ਉਹਨਾਂ ਨੂੰ ਕੋਈ ਮੁਆਵਜ਼ੇ ਵਾਸਤੇ ਵੀ ਕੁਛ?
ਦੇਖੋ, ਇਹਦੀ ਜਿਹੜੀ ਅਸੈਸਮੈਂਟ ਹੈ ਉਹ ਹੋਏਗੀ ਬਾਅਦ ਦੇ ਵਿੱਚ, ਕਿਉਂਕਿ ਪਹਿਲਾਂ ਇਹ ਤਾਂ ਹੁਣ ਝੋਨਾ ਲੱਗਿਆ ਹੋਇਆ ਇਸ ਵੇਲੇ ਸਾਰੇ ਪਾਸੇ, ਤਾਂ ਝੋਨੇ ਨੂੰ ਵੈਸੇ ਵੀ ਪਾਣੀ ਦੀ ਲੋੜ ਹੈ। ਤਾਂ ਜਦੋਂ ਪਾਣੀ ਉਤਰ ਜਾਏਗਾ ਖੇਤਾਂ ਦੇ ਵਿੱਚੋਂ, ਤਾਂ ਉਸ ਤੋਂ ਬਾਅਦ ਅਸੈਸਮੈਂਟ ਹੋਏਗੀ। ਜੇਕਰ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਤਾਂ ਡੈਫੀਨੇਟਲੀ ਅਸੀਂ ਉਹਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਤੋਂ ਡਿਮਾਂਡ ਕਰਕੇ ਉਹਨਾਂ ਨੂੰ ਪੇ ਕਰਾਂਗੇ।